ਨਾਮਤ ਕਿਹੜੀ ਯੂਨੀਅਨ ਆ ਮੈਂ ਡਾਕਟਰ ਵਿਕਾਸ ਛਾਵੜਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਬਟਿੰਡਾ ਦਾ ਪ੍ਰੈਜ਼ੀਡੈਂਟ ਹਾਂ ਤੇ ਅਸੀਂ ਅੱਜ ਸਿਵਲ ਹਸਪੀਟਲ 'ਚ ਸਾਰੇ ਇਕੱਠੇ ਹੋਏ ਆ ਬਟਿੰਡਾ 'ਚ ਤੇ ਆਈਐਮਏ ਵੱਲੋਂ ਨੈਸ਼ਨਲ ਵਾਈਡ ਇੱਕ ਸਟ੍ਰਾਈਕ ਦੀ ਕਾਲ ਦਿੱਤੀ ਗਈ ਹੈ ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ ਸਵੇਰੇ 6 ਵਜੇ ਤੱਕ ਸਾਡੀ ਆਪੀਡੀਜ਼ ਬੰਦ ਹੈਗੀਆਂ ਉਹਦੇ ਪਿੱਛੇ ਰੀਜ਼ਨ ਹੈਗਾ ਉਸ ਤੋਂ ਅਨੁਸਾਰਿਆ ਨੂੰ ਵੈਸੇ ਤਾਂ ਪਤਾ ਹੈ ਫਿਰ ਵੀ ਮੈਂ ਦੱਸ ਦੇਣਾ ਕਿ ਜਿਹੜੀ ਵੈਸਟ ਬੰਗਾਲ ਦੇ ਕੋਲਕਾਤਾ 'ਚ ਆਰਜੀਕਰ ਹਸਪੀਟਲ 'ਚ ਇੱਕ ਰੈਜ਼ੀਡੈਂਟ ਡਾਕਟਰ ਡਾਕਟਰ ਦੀ ਲੇਡੀ ਰੈਜ਼ੀਡੈਂਟ ਡਾਕਟਰ ਦੀ ਦੇ ਮਰਡਰ ਹੋਇਆ ਉਹਨਾਂ ਉਹਦੇ ਨਾਲ ਪਹਿਲਾਂ ਗੈਂਗਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ ਉਹ ਵੀ ਉਸੇ ਹਸਪੀਟਲ ਦੇ ਜਿੱਥੇ ਉਹ ਕੰਮ ਕਰ ਰਹੀ ਹੈ ਐਸ ਤੋਂ ਸ਼ਰਮਨਾਕ ਐਸ ਤੋਂ ਨਿੰਦਨੀਆਂ ਕੋਈ ਘਟਨਾ ਨਹੀਂ ਹੋ ਸਕਦੀ ਤੇ ਸਾਡੀ ਆਹੀ ਮੰਗ ਸੀ ਕਿ ਅਸੀਂ ਮਤਲਬ ਗਵਰਨਮੈਂਟ ਜਿਹੜੀ ਹੈ ਉਹਦੇ ਤੇ ਐਕਸ਼ਨ ਲਵੇ ਤੇ ਜਿਹੜੇ ਉਹਦੇ ਅਪਰਾਧੀ ਉਹਨਾਂ ਨੂੰ ਪਕੜੇ ਤੇ ਉਹਨਾਂ ਦੇ ਅਗੇਂਸਟ ਹਮਿਸਾਈਡ ਦਾ ਤੇ ਰੇਪ ਦਾ ਕੇਸ ਚੱਲ ਕੇ ਤੇ ਇੱਕ ਐਗਜ਼ੈਂਪਲਰੀ ਕੋਈ ਡਿਸੀਜਨ ਹੋਵੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ ਲੇਕਿਨ ਉਹਦੇ ਦੇਖਦੇ ਦੇਖਦੇ 14 ਤੇ 15 ਅਗਸਤ ਦੇ ਵਿੱਚ ਦੀ ਰਾਤ ਨੂੰ ਜਿਹੜੀ ਵੈਸਟ ਬੰਗਾਲ ਗਵਰਨਮੈਂਟ ਹੈ ਇਨਸਟੀਡ ਆਫ ਟੇਕਿੰਗ ਐਕਸ਼ਨ ਉਹਨੇ ਇਸ ਤਰੀਕੇ ਦਾ ਇੱਕ ਡਰਾਮਾ ਰਚਿਆ ਤੇ ਉਸ ਹਸਪੀਟਲ ਦੇ ਅੰਦਰ ਜਿਹੜੇ ਸਬੂਤ ਸੀਗੇ ਤੀਸਰੀ ਮੰਜ਼ਿਲ ਤੇ ਉਹਨਾਂ ਸਬੂਤਾਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਆਪ ਦੇ ਹਜ਼ਾਰ ਤੋਂ ਵੱਧ ਗੁੰਡਿਆਂ ਨੂੰ ਭੇਜ ਕੇ ਤੇ ਉਹ ਸਬੂਤ ਨਾ ਹਾਲਾਂਕਿ ਜਿਹੜੀ ਜਾਂਚ ਸੀ ਉਹ ਸੀਬੀਆਈ ਨੂੰ ਦੇ ਦਿੱਤੀ ਸੀ ਪਰ ਉਸ ਗਵਰਨਮੈਂਟ ਨੇ ਆਪ ਦੇ ਆਪ ਨੂੰ ਬਚਾਉਣ ਵਾਸਤੇ ਫੇਸ ਮਾਸਕਿੰਗ ਵਾਸਤੇ ਆ ਜਿਹੜਾ ਕੀਤਾ ਅਸੀਂ ਉਹਦੀ ਵੀ ਨਿੰਦਾ ਕਰਦੇ ਆ ਲਗਾਤਾਰ ਕਾਨੂੰਨ ਬਣਾਏ ਹੋਏ ਆ ਫਿਰ ਵੀ ਕੀ ਕਾਰਨਾਂ ਦੇ ਡਾਕਟਰ ਸੇਫ ਨਹੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਕਾਨੂੰਨ ਬਨੇ ਹੋਏ ਗਿਆ ਜਿਹੜਾ ਪਹਿਲਾਂ ਇੰਡੀਅਨ ਪੀਨਲ ਕੋਡ ਸੀ ਉਹਦੇ ਚ ਹਸਪੀਟਲ ਪ੍ਰੋਟੈਕਸ਼ਨ ਐਕਟ ਨਾਮ ਦਾ ਇੱਕ ਸਪੈਸ਼ਲ ਕਾਨੂੰਨ ਸੀਗਾ ਜਿੰਦੇ ਚ ਕੀ ਜਿਹੜੇ ਹਸਪੀਟਲਸ ਹੈਗੇ ਆ ਜਾਂ ਮੈਡੀਕਲ ਇੰਸਟੀਚਿਊਟਸ ਹੈਗੇ ਆ ਉੱਥੇ ਜਿਹੜੇ ਵੀ ਹੈਲਥ ਵਰਕਰਸ ਐ ਇਨਕਲੂਡਿੰਗ ਡਾਕਟਰਸ ਨਰਸਿੰਗ ਸਟਾਫ ਪੈਰਾਮੈਡੀਕਲਸ ਐਟ ਸੈਕਟਰਾ ਉਹਨਾਂ ਦੀ ਸੇਫਟੀ ਵਾਸਤੇ ਉਹ ਕਾਨੂੰਨ ਸੀ ਅਨਬੇਲੇਬਲ ਉਹ ਆਫੈਂਸ ਮੰਨਿਆ ਜਾਂਦਾ ਸੀ ਪਰ ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ ਆਈ ਹੈ ਉਹਦੇ ਚ ਉਹ ਕਾਨੂੰਨ ਜਿਹੜਾ ਹੈ ਉਹ ਇਨਕਲੂਡ ਨਹੀਂ ਕੀਤਾ ਹੋਇਆ ਸਾਡੀ ਇਸ ਵਾਰੀ ਆ ਵੀ ਡਿਮਾਂਡ ਹੈਗੀ ਹੈ ਗਵਰਨਮੈਂਟ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਕਾਨੂੰਨ ਵਾਪਸ ਇਨਕਲੂਡ ਕੀਤਾ ਜਾਵੇ ਹਸਪੀਟਲ ਪ੍ਰੋਟੈਕਸ਼ਨ ਐਕਟ ਵਾਲਾ ਤੇ ਇਸ ਆਫੈਂਸ ਨੂੰ ਨੋਨ ਬੇਲੇਬਲ ਬਣਾਇਆ ਜਾਵੇ ਜਿਵੇਂ ਕਿ ਪਹਿਲਾਂ ਇੰਡੀਅਨ ਪੀਨਲ ਕੋਡ ਚ ਸੀਗਾ ਹੁਣ ਤੁਹਾਡੀ ਡਿਮਾਂਡ ਕੀ ਹੈ ਮੇ ਸਾਡੀ ਜਿਹੜੀ ਡਿਮਾਂਡ ਹੈ ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ ਡਿਮਾਂਡ ਆਹੀ ਹੈ ਕਿ ਜਿਹੜੇ ਪਹਿਲਾਂ ਤਾਂ ਜਿਹੜੇ ਉਹਨਾਂ ਦੇ ਅਪਰਾਧੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਦਾ ਉਹਨਾਂ ਦੇ ਅਗੇਂਸਟ ਕੈਪੀਟਲ ਪਨਿਸ਼ਮੈਂਟ ਹੋਵੇ ਉਹਨਾਂ ਦਾ ਤੇ ਦੂਜਾ ਜਿਹੜਾ ਸਾਡਾ ਹਸਪੀਟਲ ਪ੍ਰੋਟੈਕਸ਼ਨ ਐਕਟ ਹੈ ਉਹਨੂੰ ਇਨਕਲੂਡ ਕੀਤਾ ਜਾਵੇ ਤੇ ਅਗਰ ਇਸ ਤਰੀਕੇ ਦੀ ਘਟਨਾਵਾਂ ਵੈਸਟ ਬੰਗਾਲ 'ਚ ਜਿਵੇਂ ਜੇ ਜੀ ਹੋਈ ਹੈ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਹੈ ਉਹ ਐਕਚੁਅਲੀ ਮੈਂ ਆਈਐਮਏ ਵੱਲੋਂ ਜਾਂ ਕਿਸੇ ਵੱਲੋਂ ਨਹੀਂ ਅਦਰਵਾਈਜ਼ ਵੀ ਪਬਲਿਕ ਵੱਲੋਂ ਦਾ ਜਿਹੜਾ ਪਬਲਿਕ ਦਾ ਪ੍ਰਸਪੈਕਸ਼ਨ ਹੈ ਕਿ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਹੈ ਉਹਨਾਂ ਦੇ ਵਿੱਚ ਸੈਂਟਰਲ ਗਵਰਨਮੈਂਟ ਨੂੰ ਐਕਸ਼ਨ ਲੈ ਕੇ ਉੱਥੇ ਪ੍ਰੈਜ਼ੀਡੈਂਟਸ ਰੂਲ ਲਾਉਣਾ ਚਾਹੀਦਾ ਹੈਗਾ ਡਾਕਟਰ ਸਾਹਿਬ ਅਜੇ ਇਹਨਾਂ ਨੂੰ ਸਲਾਹ ਹੈ ਤੁਹਾ ਖਿਆਲ ਸੀਗਾ ਹੂੰ ਤੇ ਕੱਲ੍ਹ ਕੇ ਪਿਛੋਂ ਇੱਕ ਫੇਰ ਨਰਸ ਦਾ ਜਿਹੜਾ ਕਤਲ ਕੀਤਾ ਗਿਆ ਰੇਪ ਵੀ ਕੀਤਾ ਗਿਆ ਬਿਲਕੁਲ ਬਿਲਕੁਲ ਦੇਖੋ ਸੋਸਾਇਟੀ ਦੇ ਕਿਤੇ ਵੀ ਕਿਸੇ ਨਾਲ ਵੀ ਕਿਸੇ ਵੀ ਮਹਿਲਾ ਨਾਲ ਰੇਪ ਹੁੰਦਾ ਉਹ ਕਿਸੇ ਦੀ ਬੇਟੀ ਹੈ ਕਿਸੇ ਦੀ ਭੈਣ ਹੈ ਕਿਸੇ ਦੀ ਮਾਂ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਜਾਗਰੂਕ ਹੋ ਕੇ ਸਾਰੀ ਜਥੇਬੰਦੀਆਂ ਨੂੰ ਉਹਦੇ ਅਗੇਂਸਟ ਆਵਾਜ਼ ਉਠਾਉਣੀ ਚਾਹੀਦੀ ਹੈ ਅਸੀਂ ਚਾਹੁੰਦੇ ਹਾਂ ਕਿ ਆਨ ਵਾਲਾ ਜਿਹੜਾ ਸਮਾਂ ਹੈ ਉਹ ਸਾਡੇ ਬੱਚਿਆਂ ਲਈ ਸੁਰੱਖਿਤ ਮਾਹੌਲ ਹੋਵੇ ਸਾਡੇ ਬੱਚੀਆਂ ਸਾਡੀ ਭੈਣਾਂ ਉੱਥੇ ਆਰਾਮ ਨਾਲੇ ਬਿਨਾ ਟੈਨਸ਼ਨ ਦੇ ਕੁੰਮ ਸਕਣ ਉਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਬਣਨਾ ਚਾਹੀਦਾ ਹੈ ਕੀ ਕਾਰਨ ਇਹ ਹੋਰ ਜਥੇਬੰਦੀਆਂ ਨਾਲ ਤਾਲਮੇਲ ਨਹੀਂ ਕੀਤਾ ਇਕੱਲੇ ਡਾਕਟਰਸ ਨੇ ਆਈ ਹੈ ਬਾਕੀ ਜਮੇ ਸਾਂਝਾ ਮੋਰਚਾ ਬਣਾ ਕੇ ਕੋਈ ਹੋਰ ਜਥੇਬੰਦੀ ਜਾਣੀ ਦੇਖੋ ਇਸ ਟਾਈਮ ਜਿਹੜੀ ਹੈ ਆਹੀ ਆਹੀ ਮੈਂ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਕਿ ਇਸ ਚੀਜ਼ ਨੂੰ ਕੱਲਾ ਡਾਕਟਰਸ ਦਾ ਮੁੱਦਾ ਕਰਕੇ ਕਿਉਂ ਦੇਖਿਆ ਜਾ ਰਿਹਾ ਜਦੋਂ ਕਿ ਆ ਸਮਾਜ ਦੀ ਪੂਰੀਤੀ ਹੈ ਤੇ ਸਵਾ ਪੂਰੇ ਸਮਾਜ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਅਸੀਂ ਅੱਜ ਓਖਚੇ ਆ ਅਸੀਂ ਉਹਨਾਂ ਨੂੰ ਸੰਪਰਕ ਕਰੀਏ ਉਸ ਤੋਂ ਪਹਿਲਾਂ ਉਹਨਾਂ ਜਥੇਬੰਦੀਆਂ ਦਾ ਆ ਫਰਜ ਬਣਦਾ ਸੀਗਾ ਕਿ ਉਹ ਅਗਰ ਆਪਦੇ ਆਪ ਨੂੰ ਐਨ ਜੀਓਜ਼ ਜਾਂ ਜਥੇਬੰਦੀਆਂ ਕਹਿੰਦੀਆਂ ਤਾਂ ਉਹ ਆਪੇ ਅੱਗੇ ਆ ਕੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੀਆਂ ਹੁੰਦੀਆਂ ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਮੈਂ ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਬਠਿੰਡਾ ਕਾਈ ਦਾ ਪ੍ਰਧਾਨ ਹਾਂ ਕੋਲਕਾਤਾ ਦੇ ਵਿੱਚ ਇਹ 9 ਅਗਸਤ ਨੂੰ ਜੋ ਘਟਨਾ ਵਾਪਰੀ ਹੈ ਉਹ ਹੁਣ ਤਕਰੀਬਨ ਸਭ ਨੂੰ ਪਤਾ ਹੈ ਇਹ ਇੱਕ ਬਹੁਤ ਘਨਾਉਣੀ ਸ਼ਰਮਨਾਕ ਤੇ ਬੜੀ ਦਰਿੰਦਗੀ ਭਰੀ ਘਟਨਾ ਸੀ ਜਿਦੇ ਵਿੱਚ ਇੱਕ ਲੇਡੀ ਡਾਕਟਰ ਜੋ ਰਾਤ ਨੂੰ ਡਿਊਟੀ ਤੇ ਰਿਟਾਇਰ ਆਪਣੇ ਰੈਸਟ ਕਰਨ ਲਈ ਜਾਂਦੀ ਹੈ ਉਸ ਸਮੇਂ ਉਹਨਾਂ ਬਲਾਤਕਾਰ ਕਰਨ ਤੋਂ ਬਾਅਦ ਉਹਦੀ ਹੱਤਿਆ ਕਰਤੀ ਜਾਂਦੀ ਹੈ ਉਸ ਤੋਂ ਬਾਅਦ ਧਰਨਾਕਾਰੀ ਪ੍ਰੋਟੈਸਟ ਤੇ ਜੋ ਬੈੰਦੇ ਨੇ 14 ਤਰੀਕ ਦੀ ਰਾਤ ਨੂੰ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਇਸ ਤਰ੍ਹਾਂ ਇਹ ਲੱਗਦਾ ਹੈ ਵੀ ਰਾਜਨੀਤਿਕ ਸ਼ਹਿਤ ਇਹ ਗੁੰਡਾਗਰਦੀ ਹੋਈ ਹੈ ਉਸ ਕਾਲਜ ਦੇ ਵਿੱਚ ਕੋਈ ਬਹੁਤ ਕੁਝ ਵੱਡਾ ਚੱਲ ਰਿਹਾ ਹੈ ਉਸ ਕਾਲਜ ਦੇ ਵਿੱਚ ਜਿਸ ਕਰਕੇ ਸਰਕਾਰਾਂ ਪੁਲਿਸ ਪ੍ਰਸ਼ਾਸਨ ਤੇ ਐਡਮਿਨਿਸਟ੍ਰੇਸ਼ਨ ਸਭ ਗੁੰਡਾਗਰਦੀਆਂ ਦਾ ਸਾਥ ਦੇ ਰਿਹਾ ਹੈ ਤਾਂ ਉਹਨਾਂ ਧਰਨਾਕਾਰੀਆਂ ਦੇ ਲਈ ਸਪੋਰਟ ਦੇ ਉੱਤੇ ਤੇ ਸਮਾਜ ਵਿੱਚ ਜਿਹੜੀਆਂ ਘਟਨਾਵਾਂ ਦੀ ਨਿੰਦਿਆ ਕਰਨ ਵਾਸਤੇ ਸਮੂਹ ਡਾਕਟਰ ਜਥੇਬੰਦੀ ਚਾਹੇ ਉਹ ਆਈਐਮਏ ਹੈ ਚਾਹੇ ਸਟੇਟ ਯੂਨੀਅਨਾਂ ਨੇ ਪੀਜੀਆਈ ਨੇ ਏਮਜ਼ ਨੇ ਉਹਨਾਂ ਨੇ ਇਹ ਪ੍ਰਣ ਕੀਤਾ ਕਿ ਉਹਨਾਂ ਦੀ ਸਪੋਰਟ ਕਰਨ ਦੇ ਲਈ ਸੋਲੀਡੈਰਿਟੀ ਦੇ ਲਈ ਰੋਸ ਧਰਨੇ ਕੀਤੇ ਜਾਣ ਇਹ ਉਸ ਰੋਸ ਧਰਨੇ ਦਾ ਹੀ ਇੱਕ ਹਿੱਸਾ ਹੈ ਇੰਡੀਅਨ ਮੈਡੀਕਲ ਐਸੋਸੀਏਸ਼ਨ ਜੋ ਹਿੰਦੁਸਤਾਨ ਦੇ ਡਾਕਟਰਾਂ ਦੀ ਸਭ ਤੋਂ ਵੱਡੀ ਸੰਸਥਾ ਹੈ ਉਹਨਾਂ ਵੱਲੋਂ ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ ਸਵੇਰੇ ਦੇ 6 ਵਜੇ ਤੱਕ ਉਹ ਵੱਡੀ ਸੇਵਾਵਾਂ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਹੈ ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਨੇ ਜੋ ਕਿ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ ਡਾਕਟਰਾਂ ਦੀ ਸਰਕਾਰੀ ਦੀ ਉਹਨਾਂ ਨੇ ਕੱਲ ਸਾਰਾ ਦਿਨ ਓਪੜੀ ਬੰਦ ਕੀਤੀ ਸੀ ਅੱਜ ਉਹ ਲੋਕਲ ਯੂਨਿਟ ਦੇ ਵਿੱਚ ਮੈਂ ਅਸੀਂ ਇੱਥੇ ਬਠਿੰਡਾ ਯੂਨਿਟ ਦੇ ਵਿੱਚ ਓਪੜੀ ਬੰਦ ਕਰਕੇ ਅਸੀਂ ਆਈਐਮਏ ਦਾ ਸਮਰਥਨ ਕਰ ਰਹੇ ਹਾਂ ਕਿ ਇਹ ਘਟਨਾਵਾ ਇਹਨੂੰ ਡਾਕਟਰਾਂ ਨਾਲ ਜੋੜ ਕੇ ਨਾ ਵੇਖਣ ਦੀ ਬਜਾਏ ਇਸ ਸਮਾਜ ਦੇ ਵਿੱਚ ਔਰਤਾਂ ਦੇ ਉਹਨਾਂ ਦੇ ਕੰਮਾਂ ਵਾਲੀਆਂ ਥਾਵਾਂ ਤੇ ਹੋ ਰਹੇ ਅਤਿਆਚਾਰਾਂ ਨੂੰ ਵੇਖ ਕੇ ਲੈਣੇ ਚਾਹੀਦੇ ਇਹ ਜਿਹੇ ਫੈਸਲੇ ਔਰਤ ਸਾਡੇ ਜਿਹੜੇ ਕਿਤੇ ਦੇ ਵਿੱਚ ਹੈ ਮੈਡੀਕਲ ਕੇਤੇ ਦੇ ਵਿੱਚ 70 ਤੋਂ 80% ਔਰਤਾਂ ਜੋ ਮੁਲਾਜ਼ਮ ਹੁੰਦੀਆਂ ਨੇ ਕਿ ਉਹਨਾਂ ਦੀਆਂ ਨਾਈਟ ਡਿਊਟੀਆਂ ਵੀ ਲੱਗਦੀਆਂ ਨੇ ਤਾਂ ਜੇ ਉਹ ਮੈਡੀਕਲ ਕਾਲਜ ਹੀ ਭੀੜ ਭੜਕ ਕੇੜੀ ਜਗ੍ਹਾ 'ਚ ਇਸ ਤਰ੍ਹਾਂ ਦੇ ਜੁਰਮ ਦਾ ਸ਼ਿਕਾਰ ਹੋ ਸਕਦੀਆਂ ਨੇ ਤਾਂ ਸਾਡੀਆਂ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਨੇ ਜਿੱਥੇ ਉਹ ਕਲੀਆਂ-ਕਲੀਆਂ ਕਈ ਵਾਰੀ ਡਿਊਟੀ ਕਰਦੀਆਂ ਨੇ ਤਾਂ ਸਾਡੀ ਇਹ ਮੰਗ ਕਿ ਔਰਤਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ ਸਿਹਤ ਕਾਮਿਆਂ ਦੀ ਸੁਰੱਖਿਅਤ ਹੋਣੀ ਚਾਹੀਦੀ ਹੈ ਬਿਲਕੁਲ ਜਾਇਜ਼ ਬਣਦੀ ਹੈ ਕੋਈ ਵੀ ਸਰਕਾਰ ਹੋਵੇ ਉਹ ਚਾਹੇ ਸੈਂਟਰਲ ਸਰਕਾਰ ਹੋਵੇ ਕੇਂਦਰ ਸਰਕਾਰ ਹੋਵੇ ਜਾਂ ਆਪਣੀ ਪੰਜਾਬ ਸਰਕਾਰ ਹੋਵੇ ਜਾਂ ਰਾਜ ਸਰਕਾਰ ਹੋਵੇ ਕੋਈ ਹਰੇਕ ਸਰਕਾਰ ਦਾ ਫਰਜ ਬਣਦਾ ਹੈ ਕਿ ਇਹੋ ਜਿਹੇ ਹਸਪਤਾਲਾਂ ਦੇ ਵਿੱਚ ਜਿੱਥੇ ਸਿਹਤ ਕਰਮਿਕ ਕੰਮ ਕਰਦੇ ਨੇ ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਉਹਨਾਂ ਨੂੰ ਕਰਨਾ ਬਣਦਾ ਹੈ ਡਾਕਟਰ ਸਾਹਿਬ ਇਸ ਪ੍ਰਦਰਸ਼ਨ ਦੀ ਜਿਹੜੀ ਰੋਸ ਦੀ ਅੱਜ ਅਜੇ ਠੰਡੀ ਵੀ ਨਹੀਂ ਪਈ ਸੀ ਤੇ ਜਿਸ ਵੀ ਵਿੱਚ ਇੱਕ ਨਰਸ ਦਾ ਇਸ ਤਰ੍ਹਾਂ ਰੇਪ ਕਰਕੇ ਕਤਲ ਕਰ ਦਿੱਤਾ ਹਾਂ ਇਹ ਇਹ ਵੀ ਹੈ ਜੀ ਉੱਤਰਾਖੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਹ ਵੀ ਇੱਕ ਉਸ ਘਟਨਾ ਦੀ ਲੜੀ ਦੇ ਵਿੱਚ ਹੈ ਤਾਂ ਸਾਡੀਆਂ ਇਹ ਮੰਗਾਂ ਕਿ ਇੱਕ ਸਖਤ ਕਾਨੂੰਨ ਹੋਣੇ ਚਾਹੀਦੇ ਨੇ ਇਹ ਜੇ ਇਸਾਂ ਵਾਸਤੇ ਜਿਨ੍ਹਾਂ ਦਾ ਬਹੁਤ ਹੀ ਸਪੀਡੀ ਟ੍ਰਾਇਲ ਹੋਵੇ ਬਹੁਤ ਹੀ ਜਲਦੀ ਉਹਨਾਂ ਨੂੰ ਸਜ਼ਾ ਸੁਣਾਈ ਜਾਣਾ ਤਾਂ ਕਿ ਦੋਸ਼ੀਆਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਡਰ ਪੈ ਆਵੇ ਡਰ ਮਹਿਸੂਸ ਹੋਵੇ ਉਹਨਾਂ ਨੂੰ ਕਿ ਇਸ ਤਰ੍ਹਾਂ ਦੇ ਜੁਰਮਾਂ ਦੀ ਬੜੀ ਤੇਜ਼ੀ ਨਾਲ ਸਜ਼ਾ ਮਿਲਦੀ ਹੈ ਸਾਡਾ ਨਿਆਂ ਤੰਤਰ ਥੋੜਾ ਸਲੋ ਚੱਲਦਾ ਪਰ ਇਹੋ ਜੇ ਕੇਸਾਂ ਦੇ ਵਿੱਚ ਸਾਡੀ ਇਹ ਮੰਗ ਜ਼ਰੂਰ ਹੋਊਗੀ ਕਿ ਘਟੋ-ਘਟ ਇਹ ਜੀ ਕੇਸਾਂ ਨੂੰ ਪਹਿਲ ਦੇ ਆਧਾਰ ਤੇ ਵਰਤ ਕੇ ਤੇ ਜਲਦੀ ਫੈਸਲਾ ਕਰਕੇ ਉਹਨਾਂ ਦਾ ਲੋਕਾਂ ਦੇ ਵਿੱਚ ਇਸ ਥੋੜਾ ਕਾਨੂੰਨ ਦਾ ਖੌਫ ਹੋਣਾ ਚਾਹੀਦਾ ਤੁਸੀਂ ਕਹੇ ਵੀ ਡਾਕਟਰਾਂ ਨਾਲ ਡਿਸਕਸਨ ਜੋੜ ਕੇ ਦੇਖਾ ਜਾਵੇ ਦੂਜੀਆਂ ਸਮਾਜਿਕ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਨੇ ਤੁਹਾਡਾ ਸਾਥ ਨਹੀਂ ਦਿੱਤਾ ਜਾਂ ਸਮੂਲੀਅਤ ਨਹੀਂ ਕੀਤੀ ਕਿ ਘਟਨਾ ਦੇ ਦੇਖੋ ਸਮਾਜ ਦੇ ਵਿੱਚ ਹਰ ਇੱਕ ਦਾ ਆਪਣਾ ਆਪਣਾ ਫਰਜ ਹੈ ਕਿਸ ਤਰੀਕੇ ਨਾਲ ਕੋਈ ਰਿਸਪੌਂਡ ਕਰਦਾ ਪਰ ਜਿਵੇਂ ਕਿ ਕੱਲ ਹੀ ਬਾਰ ਐਸੋਸੀਏਸ਼ਨ ਸੀ ਕਿ ਇੱਕ ਉਹਨਾਂ ਵੱਲੋਂ ਵੀ ਇੱਕ ਸਮਰਥਨ ਆਇਆ ਸੀਗਾ ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਉਹ ਇੱਕ ਸਾਡੀ ਲੱਗਦਾ ਹੈ ਕਿ ਸਾਡੀ ਕੈਡਰ ਦੀ ਉਹ ਲੜਕੀ ਸੀਗੀ ਤਾਂ ਅਸੀਂ ਪਹਿਲਾਂ ਆ ਰਹੇ ਹਾਂ ਸਾਨੂੰ ਇਹ ਡਰ ਲੱਗਦਾ ਹੈ ਕਿ ਸਾਡੇ ਕੇਡਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਹੋ ਸਕਦੀਆਂ ਨੇ ਕਿਉਂਕਿ ਅਸੀਂ ਹੀ ਉਹ ਕੇਡਰਾਂ ਜੋ ਨਾਈਟ ਡਿਊਟੀਆਂ ਕਰਦਾ ਹੈ ਜਿੱਥੇ ਲੜਕੀਆਂ ਨਾਈਟ ਡਿਊਟੀਆਂ ਕਰਦੀਆਂ ਨੇ ਹੋਰ ਮਹਿਕਮਾ ਵਿੱਚ ਨਾਈਟ ਡਿਊਟੀਆਂ ਦਾ ਐਨਾ ਰੁਝਾਨ ਨਹੀਂ ਹੁੰਦਾ ਇਸ ਕਰਕੇ ਸਾਡੀ ਇਹ ਮੰਗ ਪਹਿਲਾਂ ਰਹਿੰਦੀ ਹੈ ਪਰ ਅਸੀਂ ਫਿਰ ਵੀ ਸਮਾਜ ਨੂੰ ਅਪੀਲ ਕਰਦੇ ਹਾਂ ਇਹ ਰੋਜ਼ਗਾਰ ਨੇ ਕਿਸੇ ਨੂੰ ਠਿੱਠ ਪਰੇਸ਼ਾਨ ਕਰਨ ਵਾਸਤੇ ਨਹੀਂ ਹੁੰਦੇ ਇਹਨਾਂ ਰੋਜ਼ਗਾਰਾਂ ਦਾ ਮਤਲਬ ਹੁੰਦਾ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣਾ ਆਪਣੀ ਲੋੜ ਨੂੰ ਲੋਕਾਂ ਦੀ ਲੋੜ ਬਣਾ ਕੇ ਚੱਲਣਾ ਚਾਹੀਦਾ ਤਾਂ ਹੈ ਕਿ ਫਰਜ ਇਹ ਬਣਦਾ ਹੁੰਦਾ ਧਰਨੇ ਦਾ ਮਤਲਬ ਹੁੰਦਾ ਹੈ ਸੀ ਧਰਨਾ ਕਰਤਾ ਤੇ ਲੋਕ ਸਾਨੂੰ ਤੇ ਅਸੀਂ ਤੁਹਾਡੇ ਲਈ ਲੜਾਈ ਲੜਦੇ ਆ ਕਿਉਂਕਿ ਇਹ ਲੜਾਈ ਜਿਹੜੀ ਹੈਗੀ ਆ ਜਾਂ ਇਹ ਮੰਗ ਜਿਹੜੀ ਹੈਗੀ ਆ ਉਹ ਨਜਾਇਜ਼ ਨਹੀਂ ਹੈ ਬਿਲਕੁਲ ਜਾਇਜ਼ ਹੈ ਕਿਉਂਕਿ ਅੱਜ ਜਿਹੜੀ ਉਹ ਕੁੜੀ ਹੈ ਉਹ ਉਹ ਕਿਸੇ ਦੀ ਵੀ ਕੁੜੀ ਹੋ ਸਕਦੀ ਆ ਉਹ ਸਾਡੀ ਬੱਚੀ ਹੋ ਸਕਦੀ ਆ ਤੁਹਾਡੀ ਬੱਚੀ ਹੋ ਸਕਦੀ ਹੈ ਸਮਾਜ ਦੇ ਵਿੱਚ ਕਿਸੇ ਵੀ ਵਰਗ ਦੀ ਬੱਚੀ ਹੋ ਸਕਦੀ ਆ ਉਹ ਉਹ ਨਰਸ ਹੋ ਸਕਦੀ ਆ ਉਹ ਡਾਕਟਰ ਹੋ ਸਕਦੀ ਆ ਠੀਕ ਹੈ ਇਸ ਕਰਕੇ ਸਮਾਜ ਦੀਆਂ ਬਾਕੀ ਜਥੇਬੰਦੀਆਂ ਨੂੰ ਸਾਡੀ ਅਪੀਲ ਰਹੂਗੀ ਬਾਕੀ ਸਮਾਜ ਨੂੰ ਵੀ ਅਪੀਲ ਰਹੂਗੀ ਕਿ ਉਹ ਸਾਡੇ ਨਾਲ ਇਹੋ ਜਿਹੀ ਕਸਮਾਂ ਤੇ ਜਰੂਰ ਆਉਣਾ ਚਾਹੀਦਾ ਇੱਕ ਕੇਂਦਰ ਸਰਕਾਰ ਵੱਲੋਂ ਨਾ ਹੀ ਅਦੇਚਾਰੀ ਕੀਤੇ ਗਏ ਵਿੱਚ ਕਿਸੇ ਵੀ ਸੰਸਥਾ ਵਿੱਚ ਕੁਈ ਜੇ ਹਿੱਕ ਘਟਨਾ ਦਾ ਫਰ ਗਿਆ ਕੋਈ ਬੜਾ ਝਗੜਾ ਵੀ ਹੁੰਦਾ ਤਾਂ ਉਦੋਂ ਨਾ ਮੁਖੀ 6 ਘੰਟੇ ਅੰਤਾਰੇ ਅੰਦਰ ਅੰਦਰ ਰਿਪੋਰਟ ਦੇਵੇ ਤੇ ਪੁਲਿਸ ਐਫ ਆਈ ਆਰ ਸਾਥੇ ਕਰੇ 6 ਨਹੀਂ 6 ਘੰਟੇ ਤਾਂ ਸਭ ਮੁਖੀ ਤੇ ਕਾਰਵਾਈ ਹੋ ਸਕਦੀ ਹੈ ਇਹ ਇੱਕ ਚੰਗਾ ਫੈਸਲਾ ਹੈਗਾ ਪਰ ਅਸੀਂ ਉਸ ਤੋਂ ਵੀ ਪਿਛਲੇ ਫੈਸਲੇ ਤੇ ਖੜੇ ਹਾਂ ਅਸੀਂ ਚਾਹੁੰਦੇ ਹਾਂ ਕਿ ਇਹ ਜੀਆਂ ਘਟਨਾਵਾਂ ਹੋਣ ਹੀ ਕਿਉਂ ਦਿੱਤੀਆਂ ਜਾਣ ਸਟਾਫਾਂ ਦੀ ਪੂਰੀ ਭਰਤੀ ਕੀਤੀ ਜਾਵੇ ਡਾਕਟਰਾਂ ਦੀ ਪੂਰੀ ਭਰਤੀ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਸਾਡੇ ਨਾਲ ਬਹਿਸਵਾਜੀ ਘਟੇ ਉਹਨਾਂ ਨੂੰ ਸੁਵਾਮਾ ਮਿਲਣੋਂ ਬਹਿਸਵਾਜੀ ਘਟੂਗੀ ਬਹਿਸ ਬਾਜੀ ਘਟ ਕੇ ਇੱਕ ਵਧੀਆ ਸਖਾਵਾਂ ਮਾਹੌਲ ਬਣਦਾ ਹੈ ਮਰੀਜ਼ਾਂ ਲਈ ਵੀ ਸਾਡੇ ਲਈ ਵੀ ਵੀ ਅਸੀਂ ਵਧੀਆ ਕੰਮ ਕਰੀਏ ਇਸ ਕਰਕੇ ਸਟਾਫ ਦੀ ਭਰਤੀ ਤੇ ਜਿਹੜਾ ਭਰਤੀ ਸਟਾਫ ਹੈ ਉਹਦੀਆਂ ਮੰਗਾਂ ਜਾਂ ਕਹਿ ਲਓ ਉਹਨਾਂ ਦੀਆਂ ਲੋੜਾਂ ਜਾਂ ਉਹਨਾਂ ਦੇ ਕੰਮ ਦੇ ਮਾਹੌਲ ਨੂੰ ਆਪਾਂ ਸਖਾਵਾਂ ਰੱਖੀਏ ਤਾਂ ਕਿ ਉਹ ਛੱਡ ਕੇ ਨਾ ਜਾਵੇ ਜਿਵੇਂ ਆਪਾਂ ਪਿਛਲੇ ਹਫ਼ਤਿਆਂ 'ਚ ਦੇਖਿਆ ਕਿ ਬਠਿੰਡਾ ਜ਼ਿਲ੍ਹੇ ਦੇ ਹੀ 7 ਡਾਕਟਰ ਛੱਡ ਗਏ ਸੀ ਤਾਂ ਇਹ ਸਰਕਾਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਪੁੱਛਣਾ ਵੀ ਉਹ ਕਿਉਂ ਛੱਡ ਕੇ ਜਾ ਰਹੇ ਨੇ ਕੀ ਉਹਨਾਂ ਦੀਆਂ ਕੁਝ ਮੰਗਾਂ ਹੈ ਜਈਆਂ ਸੀ ਜਾਂ ਉਹਨਾਂ ਦੇ ਕੁਝ ਜਿਹੜੇ ਮਸਲੇ ਹੈ ਜੇ ਸੀ ਜਿਹੜੇ ਉਹ ਹੱਲ ਨਹੀਂ ਕਰ ਸਕੇ ਤੇ ਦਰਾਸ਼ੋ ਕਿਉਂ ਨਾ ਅਸੀਂ ਕਰੀਏ ਡਾਕਟਰਾਂ ਨੂੰ ਮੈਹਿਕਮਾ ਚ ਰੱਖਣਾ ਬਹੁਤ ਜ਼ਰੂਰੀ ਹੈ ਜੇ ਅਸੀਂ ਸਰਕਾਰੀ ਸੰਸਥਾਵਾਂ ਨੂੰ ਬਚਾਉਣਾ ਹੈ ਜੇ ਅਸੀਂ ਲੋਕਾਂ ਨੂੰ ਇਲਾਜ ਦੇਣਾ ਚਾਹੁੰਦੇ ਹਾਂ ਇੱਕ ਵਧੀਆ ਦਰਜੇ ਦਾ ਸਰਕਾਰੀ ਹਸਪਤਾਲ ਹੋਣੇ ਹੀ ਚਾਹੀਦੇ ਨੇ ਵਧੀਆ ਹੋਣੇ ਚਾਹੀਦੇ ਨੇ ਸਟਾਫ ਨਾਲ ਵੈਲ ਕੁਪਡ ਹੋਣੇ ਚਾਹੀਦੇ ਨੇ ਇਸ ਕਰਕੇ ਸਾਡੀ ਮੰਗ ਸਟਾਫ ਦੀ ਭਰਤੀ ਨੂੰ ਲੈ ਕੇ ਵੀ ਹੈ ਸਾਡੀ ਮੰਗ ਉਹ ਸਟਾਫ ਦੀ ਸੁਰੱਖਿਆ ਨੂੰ ਲੈ ਕੇ ਵੀ ਹੈ ਤਾਂ ਕਿ ਡਰ ਰਹਿਤ ਬਿਨਾ ਕਿਸੇ ਡਰ ਤੋਂ ਬਿਲਕੁਲ ਬੇਖੌਫ ਹੋ ਕੇ ਵਧੀਆ ਸਵਾਮਾ ਦੇ ਸਕੇ ਮੇਰਾ ਡਾਕਟਰ ਰਵਿਕਾਂਗ ਗੁਪਤਾ ਨਾਮ ਹੈ ਜੀ ਮੈਂ ਆਈਐਮਏ ਦਾ ਜਨਰਲ ਸੈਕਟਰੀ ਹਾਂ ਅਸੀਂ ਜੋ ਇਸ ਤਰਨੇ ਦੇ ਸੰਬੰਧ ਵਿੱਚ ਤੁਸੀਂ ਆਏ ਹੋ ਤਾਂ ਪਹਿਲਾਂ ਤਾਂ ਸੋਡਾ ਤੈਹ ਦੇ ਲੋ ਅਸੀਂ ਸ਼ੁਕਰਗੁਜ਼ਾਰ ਮੀਡੀਆ ਪਰਸਨਸ ਦਾ ਕਰਦੇ ਆ ਇਸ ਤਰਨੇ ਦੇ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ 9 ਅਗਸਤ ਦੀ ਰਾਤ ਨੂੰ ਜੋ ਬਹੁਤ ਮੰਦ ਭਗਾ ਤੇ ਬੜਾ ਬੇਰਹਿਮੀ ਨਾਲ ਜੋ ਹਾਸਾ ਉੱਥੇ ਵਾਪਰਿਆ ਹੈ ਕੋਲਕਾਤਾ ਮੈਡੀਕਲ ਕਾਲਜ ਆਰਜੀ ਮੈਡੀਕਲ ਕਾਲਜ ਕੋਲਕਾਤਾ ਉਸ ਵਾਸਤੇ ਉਹਦੇ ਸੰਬੰਧ ਵਿੱਚ ਇਹ ਤਰਨਾ ਆਈਐਮਏ ਬਠਿੰਡਾ ਤਰਫੋਂ ਲਗਾਇਆ ਗਿਆ ਹੈ ਕਿ ਇਸੀ ਪੀਸੀਐਮ ਐਸ ਐਸੋਸੀਏਸ਼ਨ ਸਪੋਰਟ ਕਰ ਰਹੀ ਹੈ ਆਈਐਮਏ ਦੇ ਜਿੰਨੇ ਵੀ ਹਸਪੀਟਲਸ ਨੇ ਪ੍ਰਾਈਵੇਟ ਸੈਕਟਰ ਦੇ ਜਿੰਨੇ ਹਸਪੀਟਲ ਨੇ ਉਹ ਸਾਰੇ ਹੀ ਅਜੇ ਟੋਟਲੀ ਬੰਦ ਨੇ ਔਰ ਆਈਡੀ ਨੇ ਵੀ ਇੰਡੀਅਨ ਡੈਂਟਲ ਐਸੋਸੀਏਸ਼ਨ ਨੇ ਵੀ ਇਹ ਸਪੋਰਟ ਕੀਤੀ ਹੈ ਉਹਦੇ ਉਸ ਜੋ ਇਨਸੀਡੈਂਟ ਦੇ ਸਬੰਧ ਵਿੱਚ ਜੋ ਤਰਨਾ ਜਲਾ ਰਹੇ ਆ ਉਹਦੇ ਸਬੰਧ ਵਿੱਚ ਆਈਡੀ ਨੇ ਵੀ ਸਾਰੇ ਆਪਣੇ ਬਰਿੰਡਾ ਦੇ ਹਸਪੀਟਲ ਅਜ ਬੰਦ ਕੀਤੇ ਨੇ ਡਿਮਾਂਡ ਕੀ ਹੈ ਜੇ ਆਪਾਂ ਡਿਮਾਂਡ ਸਹੀ ਕਰਦੇ ਆ ਵੀ ਜੋ ਉਸ ਲੇਡੀ ਡਾਕਟਰ ਨੂੰ ਰੈਜ਼ੀਡੈਂਟ ਡਾਕਟਰ ਨੂੰ ਇੰਨੀ ਬਹਿਰੇਮੀ ਨਾਲ ਰੇਪ ਕਰਕੇ ਉੱਥੇ ਕਤਲ ਕੀਤਾ ਗਿਆ 9 ਤਰੀਕ ਦੀ ਰਾਤ ਨੂੰ ਉਸ ਤੋਂ ਬਾਅਦ 15 ਦੀ ਰਾਤ ਨੂੰ ਉਹਦੀ ਜਦੋਂ ਧਰਨੇ ਦੇ ਸਬੰਧ ਵਿੱਚ ਸ਼ਾਂਤੀਪੂਰਕ ਤਰੀਕੇ ਨਾਲ ਡਾਕਟਰ ਬੈਠੇ ਸੀ ਉਹਨਾਂ ਤੇ ਮੋਬ ਨੇ ਬਹੁਤ ਮੰਦਭਾਗਾ ਅਟੈਕ ਕੀਤਾ ਉੱਥੋਂ ਦੇ ਜਿੰਨੇ ਵੀ ਸੈਮੀਨਾਰ ਹਾਲ ਜਿੱਥੇ ਹਾਦਸਾ ਵਾਪਰਿਆ ਸੀਗਾ 9 ਦੀ ਰਾਤ ਨੂੰ ਜਿੰਨੇ ਵੀ ਸਬੂਤ ਸੀਗੇ ਸੀਬੀ ਦੀ ਇਨਕੁਆਇਰੀ ਲਈ ਉਹ ਵੀ ਨੂੰ ਸੀ ਵੀ ਇਨਕੁਆਇਰੀ ਹੋਈ ਸੀ ਮਾਰਕ ਹੋਈ ਸੀ ਉਸ ਵਾਸਤੇ ਜੋ ਵੀ ਸਬੂਤ ਉੱਥੇ ਮੌਜੂਦ ਸੀ ਉਹ ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਮੌਜੂਦਵਾਰਾ ਡਾਕਟਰਾਂ ਨਾਲ ਬੜਾ ਹੀ ਉੱਥੇ ਬੇਰਹਿਮੀ ਨਾਲ ਉਹਨਾਂ ਨੂੰ ਡਾਕਟਰਾਂ ਨੂੰ ਕੁੱਟਿਆ ਮਾਰਿਆ ਗਿਆ ਉੱਥੇ ਉਹਨਾਂ ਦਾ ਸਮਾਨ ਜੋ ਵੀ ਲਾਊਡ ਸਪੀਕਰ ਵਗੈਰਾ ਬੈਂਚ ਵਗੈਰਾ ਸਾਰੇ ਤੋੜੇ ਗਏ ਉਹ ਲੇਡੀ ਡਾਕਟਰ ਨੂੰ ਹਰਾਸ ਕੀਤਾ ਗਿਆ ਔਰ ਬਹੁਤ ਹੀ ਜੋ ਇਨਸੀਡੈਂਟ ਤੋਂ ਬਾਅਦ ਗਵਰਨਮੈਂਟ ਵੈਸਟ ਬੰਗਾਲ ਦੀ ਟੋਟਲੀ ਫੇਲ ਹੋਈ ਹੈ ਇਸ ਨੂੰ ਟੈਕਲ ਕਰਨ ਦੇ ਵਿੱਚ ਔਰ ਪੂਰੇ ਇਸ ਇਨਸੀਡੈਂਟ ਨੂੰ ਐਂਡ ਇਹਦੇ ਜਸਟਿਸ ਤੱਕ ਲੈ ਕੇ ਜਾਣ ਵੀ ਪੂਰੀ ਤਰ੍ਹਾਂ ਵੈਸਟ ਬੰਗਾਲ ਮਮਤਾ ਗਵਰਨਮੈਂਟ ਪੂਰੀ ਫੇਲ ਹੋਈ ਹੈ। ਉਹਦੇ ਸੰਬੰਧ ਵਿੱਚ ਸਾਰੇ ਪੂਰੇ ਹਿੰਦੁਸਤਾਨ ਦੇ ਵਿੱਚ ਆੜੜ ਥਾਵਾਂ ਤੇ ਡਾਕਟਰਾਂ ਦੇ ਦੁਆਰਾ ਧਰਨੇ ਲਗਾਏ ਜਾ ਰਹੇ ਆ ਤਾਂ ਕਿ ਗਵਰਨਮੈਂਟ ਦੇ ਕੰਨਾਂ ਤੇ ਜੂਸ ਰੱਖੇ ਔਰ ਜੋ ਇਹ ਹਾਸਾ ਵਾਪਰਿਆ 9 ਦੀ ਰਾਤ ਨੂੰ ਔਰ 15 ਦੀ ਰਾਤ ਨੂੰ ਇਹਦਾ ਜਸਟਿਸ ਮਿਲ ਸਕੇ। ਮੈਂ ਤਾਂ ਭੇਡ ਜੇ ਨਾਲ ਲਊਗਾ ਕਿ ਕਿਹੜੇ ਇਹ ਜਿਹੇ ਭੇਡਿਓ ਫਿਰ ਵੀ ਨਹੀਂ ਟਿਕਦੇ ਤਾਂ ਪਹਿਲਾਂ ਉਹ ਰਿਲੇਟਡ ਡਾਕਟਰ ਦਾ ਨਰਪ ਹੋਇਆ ਕਤਲ ਹੋਇਆ ਫਿਰ ਕੱਲ ਪਰसों ਜਿਹੜਾ ਉੱਤਰ ਪ੍ਰਦੇਸ਼ ਵਿੱਚ ਵੀ ਇੱਕ ਨਰਸ ਦਾ ਕਤਲ ਕੀਤਾ ਗਿਆ ਰੇਪ ਵੀ ਕੀਤਾ ਗਿਆ ਉੱਤਰਾਖੰਡ ਦੇ ਵਿੱਚ ਵੀ ਨਰਸਿੰਗ ਸਟਾਫ ਨਾਲ ਸੇਮ ਹੀ ਹਾਸਾ ਥੋੜੇ ਦਿਨ ਦੋ ਤਿੰਨ ਦਿਨ ਪਹਿਲਾਂ ਉਦੋਂ ਬਾਅਦ ਇਹ ਵਾਪਰਿਆ ਪਹਿਲਾਂ ਉਹ ਸਟਾਫ ਨੂੰ ਨਰ ਰੇਪ ਕੀਤਾ ਗਿਆ ਫਿਰ ਉਹਦਾ ਮਰਡਰ ਕੀਤਾ ਗਿਆ ਇਹ ਰੂਟੀਨ ਦੇ ਵਿੱਚ ਹੀ ਹਾਸੇ ਦਿੱਲੀ ਮੈਡੀਕਲ ਤੇ ਪੈਰਾ ਮੈਡੀਕਲ ਸਟਾਫ ਨਾਲ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਤੇ ਗਵਰਨਮੈਂਟ ਇੰਸਟੀਚਿਊਟ ਦੇ ਵਿੱਚ ਦਿੱਲੀ ਵਾਂਗੂ ਵਾਪਰ ਰਹੇ ਨੇ ਇਨਾਂ ਨੂੰ ਰੋਕਣ ਵਾਸਤੇ ਸਰਕਾਰ ਨੂੰ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ ਹੈ ਐਕਚੁਅਲੀ ਸਰਕਾਰ ਦਾ ਜੋ ਜੋ ਮੇਰਾ ਪਰਸਨਲ ਓਪੀਨੀਅਨ ਹੈ ਪੋਲੀਟਿਸ਼ੀਅਨਸ ਦਾ ਡਾਕਟਰਾਂ ਨੂੰ ਲੈ ਕੇ ਬੜਾ ਹੀ ਸੌਫਟ ਕਾਰਨ ਡਾਕਟਰਾਂ ਵਾਲੇ ਪਾਸੇ ਕੋਈ ਧਿਆਨ ਨਹੀਂ ਹੈ ਕਿਉਂਕਿ ਉਹਨਾਂ ਨੂੰ ਤਾਂ ਇੰਜ ਲੱਗਦਾ ਹੈ ਕਿ ਡਾਕਟਰ ਸਾਡਾ ਵੋਟ ਬੈਂਕ ਨਹੀਂ ਹੈ ਲੇਕਿਨ ਉਹ ਇੱਕ ਚੀਜ਼ ਭੁੱਲਦੇ ਨੇ ਕਿ ਇੱਕ ਡਾਕਟਰ ਦੇ ਨਾਲ 50-50 ਬੰਦੇ ਅਟੈਚ ਹੁੰਦੇ ਨੇ ਹਸਪੀਟਲ ਦੇ ਵਿੱਚ ਜਿਹੜਾ ਕਿ ਸਰਕਾਰ ਦਾ ਵੋਟ ਬੈਂਕ ਹੋ ਸਕਦਾ ਹੈ ਔਰ ਲੇਕਿਨ ਇੱਕ ਡਾਕਟਰ 50 ਤੋਂ 60 ਬੰਦਿਆਂ ਨੂੰ 100 ਬੰਦਿਆਂ ਨੂੰ ਵੀ ਇੱਕ ਇਨਫਲੂਐਂਸ ਕਰ ਸਕਦਾ ਹੈ ਕਿ ਪੇਸ਼ੈਂਟ ਦੀ ਓ ਦੇ ਸਟਾਫ ਦੀ ਮੰਡਲਟੀ ਵੀ ਤੇ ਸਰਕਾਰਾਂ ਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਡਾਕਟਰ ਇੱਕ ਬਹੁਤ ਵੱਡੀ ਹੀ ਆਪਣੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੀ ਮਿਸਾਲ ਪੇਸ਼ ਕਰ ਸਕਦੇ ਜਿਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜੋ ਵੀ ਇਹ ਇਹਦੇ ਰਿਗਾਰਡਿੰਗ ਕਾਨੂੰਨ ਸਖਤ ਤੋਂ ਸਖਤ ਉਹ ਲੈ ਕੇ ਆਵੇ ਔਰ ਜੋ ਇਸ ਇਨਸੀਡੈਂਟ ਦੇ ਰਿਗਾਰਡਿੰਗ ਜੋ ਕਲਪਰੇਟ ਨੇ ਜੋ ਅਪਰਾਧੀ ਨੇ ਚਾਹੇ ਦੇਸ਼ ਤੋਂ ਬਾਹਰ ਵੀ ਚਲੇ ਗਏ ਜਾਂ ਦੇਸ਼ ਦੇ ਅੰਦਰ ਵੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ ਸਰਕਾਰ ਵੱਲੋਂ ਨਵੀਂ ਹਦਾਇਤ ਜਾਰੀ ਕੀਤੀ ਗਈ ਹੈ ਕਿ ਜੇ ਕਿਸੇ ਹਸਪਤਾਲ 'ਚ ਕੋਈ ਵਾਰਦਾਤ ਹੁੰਦੀ ਹੈ ਤਾਂ ਉਸ ਦਾ ਮੁਖੀ 6 ਘੰਟਿਆਂ ਦੇ ਵਿੱਚ ਵਿੱਚ ਰਿਪੋਰਟ ਦੇਊਗਾ ਉਸ ਨੂੰ ਤੋਂ 8000 ਕੱਟ ਕਰੂ ਜੇ ਨਹੀਂ ਮੰਦਾ ਤਾਂ ਉਲਟਾ ਉੱਥੇ ਕਾਰਵਾਈ ਹੋ ਸਕਦੀ ਹੈ ਬਿਲਕੁਲ ਸਹੀ ਇਹ ਤਾਂ ਬਿਲਕੁਲ ਸਹੀ ਐ ਵੈਸੀ ਡਾਇਰੈਕਸ਼ਨ ਹੈ ਜੋ ਜਿੱਥੇ ਵੀ ਇਨਸੀਡੈਂਟ ਹੁੰਦਾ ਹੈ ਉਹਦੇ ਮੈਡੀਕਲ ਇੰਸਟੀਚੂਟ ਜਾਂ ਕਿਸੇ ਵੀ ਇੰਸਟੀਚੂਟ ਦੇ ਹੈੱਡ ਦੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਐਜਾ ਮੰਦਪਗਾ ਇਨਸੀਡੈਂਟ ਕਿਤੇ ਵੀ ਹੁੰਦਾ ਕੋਈ ਰੇਪ ਦਾ ਜਾਂ ਮਰਡਰ ਦਾ ਜਾਂ ਕਿਸੇ ਕੋਈ ਵਾਇਲੈਂਸ ਦਾ ਤਾਂ ਉਹਦੀ ਇੰਸਟੀਚੂਟ ਨੂੰ ਤੁਰੰਤ ਹੀ ਮੈਂ ਤਾਂ 6 ਘੰਟੇ ਵੀ ਜ਼ਿਆਦਾ ਕਹੂੰਗਾ ਵਿਧੀਨ ਵਿਧੀਨ ਅ ਹਾਫ ਐਨ ਆਵਰ ਦੇ ਘੰਟੇ ਦੇ ਵਿੱਚ ਵਿੱਚ ਉਹਦੀ ਰਿਪੋਰਟ ਪੁਲਿਸ ਨੂੰ ਦੇ ਕੇ ਐਫ ਆਈ ਆਰ ਦਰਜ ਪੁਲਿਸ ਨੂੰ ਨਾਲ ਦੀ ਨਾਲ ਇੰਸਟੀਚੂਟ ਦੇ ਹੈੱਡ ਨੂੰ ਕਰਵਾਉਣੀ ਚਾਹੀਦੀ ਹੈ ਇਹ ਸਰਕਾਰ ਤਰਫੋਂ ਸਲਾਗਾਪੂਰ ਕਦਮ ਚੱਕਿਆ ਗਿਆ ਜੋ ਸਾਡੀ ਸਟ੍ਰਾਈਕਾਂ ਚੱਲਦੀਆਂ ਆ ਪ੍ਰੋਟੈਸਟ ਚੱਲਦੇ ਆ ਉਹਦੇ ਪ੍ਰੈਸ਼ਰ ਦੇ ਵਿੱਚ ਹੀ ਸਰਕਾਰ ਨੇ ਇਹ ਇਹ ਡਾਕਟਰ ਕਮਿਊਨਿਟੀ ਇਸ ਤੋਂ ਬਹੁਤੀ ਜ਼ਿਆਦਾ ਸੈਟੀਸਫਾਈ ਨਹੀਂ ਹੈ ਅਸੀਂ ਚਾਹੁੰਦੇ ਹਾਂ ਕਿ ਜੋ ਇਹ ਕ੍ਰਿਮੀਨਲਸ ਨੇ ਜੋ ਅਪਰਾਧ ਵੀ ਨੇ ਜੋ ਏਡਾ ਵੱਡਾ ਇਨਸੀਡੈਂਟ ਜਿਹਨਾਂ ਨੇ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਫਰਮਜੀਤ ਕੌਰ ਸਿੱਧੂ ਮੈਂ ਜਿਲ੍ਹਾ ਬਠਿੰਡਾ ਦੀ ਨਰਸਿੰਗ ਐਸੋਸੀਏਸ਼ਨ ਦੀ ਪ੍ਰਧਾਨ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪੱਤਰਸਪੁਰ ਅਸੀਂ ਇਸ ਪ੍ਰੋਟੈਸਟ ਦੇ ਨਾਲ ਆ ਇੱਕ ਫੀਮੇਲ ਦੇ ਨਾਲ ਬਹੁਤ ਕੁਝ ਹੋਇਆ ਅਸੀਂ ਇਹ ਮੈਂ ਵੀ ਫੀਮੇਲ ਹਾਂ ਤੇ ਮੈਂ ਇੱਥੇ ਇਹ ਕਹਿਣਾ ਚਾਹੁੰਦੀ ਆ ਵੀ ਫੀਮੇਲ ਵਾਸਤੇ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਕਿਉਂਕਿ ਜਿਸਟ੍ਰਿਕਟ ਲੈਵਲ ਤੇ ਜਾਂ ਆਪਾਂ ਉੱਥੇ ਦੇਖ ਲੈਣਾ ਵੀ ਸਟਾਫ ਪੂਰਾ ਹੁੰਦਾ ਪਰ ਪੈਰੀਫਰੀ ਤੇ ਜਾਂ ਕੱਲਾ ਕੱਲਾ ਸਟਾਫ ਆ ਜਿੱਥੇ ਉੱਥੇ ਆਪਾਂ ਨੂੰ ਇਹ ਦਿੱਕਤਾਂ ਆਉਂਦੀਆਂ ਕੱਲੇ ਫੀਮੇਲ ਵਾਸਤੇ ਕੋਈ ਨਾਈਟ ਡਿਊਟੀਆਂ ਵੀ ਕਰਦੀਆਂ ਉਹ ਕੋਈ ਵੀ ਉੱਥੇ ਪ੍ਰਬੰਧ ਨਹੀਂ ਹੁੰਦਾ ਇਸ ਕਰਕੇ ਜਿਹੜੀ ਘਟਨਾ ਕਲਕੱਤੇ ਦੇ ਬੱਚੇ ਹੋਈਆ ਉੱਥੇ ਤਾਂ ਪੇਸ਼ੈਂਟ ਹੀ ਇੰਨੇ ਆਉਂਦੇ ਆ 2-2000 ਪੇਸ਼ੈਂਟ ਲੋਕ ਹੁੰਦੇ ਆ ਪਰ ਉੱਥੇ ਹੋਣ ਦੇ ਬਾਵਜੂਦ ਵਰਕ ਆਫ ਪਲੇਸ ਤੇ ਐਡੀ ਵੱਡੀ ਘਟਨਾ ਜਿਹੜੀ ਹੋ ਜਾਣੀ ਉਹ ਸਾਡੇ ਲਈ ਸ਼ਰਮਨਾਕਾ ਕਿ ਪੋਲੀਟੀਕਲ ਅਪਰੋਚ ਹੋ ਰਹੀ ਹੈ ਜਿਹਦੇ ਅਸੀਂ ਬਹੁਤ ਸਖਤ ਨਖੇਦੀ ਕਰਦੇ ਆ